ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ 'ਚ ਜਾਓ, ਉੱਥੇ ਤੁਹਾਨੂੰ ਫ੍ਰੀ ਮਿਲੇਗੀ, ਫ੍ਰੀ। ਤੇ ਕਈ ਵਾਰੀ ਸ਼ਾਇਦ ਇਦਾਂ ਵੀ ਲੱਗਦਾ ਹੁੰਦਾ ਕਿ ਫ੍ਰੀ ਚੀਜ਼ ਦੀ ਅਸੀਂ ਕਦਰ ਵੀ ਨਹੀਂ ਕਰਦੇਗੇ। ਇੱਥੇ ਤੇ ਖੰਡੇ ਬਾਟੇ ਕੀ ਪੌਲ ਛਕਣੀ ਹੋਵੇ ਤੇ ਸਿੱਖ ਪਹਿਲਾਂ ਪੁੱਛਦਾ ਵੀ ਇੱਥੇ ਕਕਾਰ ਵੀ ਫ੍ਰੀ ਮਿਲਣਗੇ, ਕਿਰਪਾਨ ਵੀ ਫ੍ਰੀ ਮਿਲੂਗੀ? ਹੱਦ ਹੋ ਗਈ। ਤੂੰ ਕੀ ਬਣਨ ਜਾ ਰਿਹਾ? ਮੈਂ ਸਿੱਖ ਕੌਮ ਦਾ ਨੁਮਾਇੰਦਾ ਬਣਨ ਜਾ ਰਿਹਾ ਵਾਂ, ਮੈਂ ਖਾਲਸਾ ਪੰਥ ਵਿੱਚ ਸ਼ਾਮਲ ਹੋਣ ਲੱਗਿਆ। ਤੇ ਖਾਲਸਾ ਪੰਥ ਸ਼ਾਮਲ ਹੋਣ ਵਾਲਿਆ ਕੋਠੀ ਕਿੰਨੇ ਦੀ ਪਾਈ ਹੈ? 60 ਲੱਖ ਦੀ। ਗੱਡੀ ਕਿੰਨੀ ਰੱਖੀ ਹੈ? 18 ਲੱਖ ਦੀ। ਤੇ ਪੁੱਛ ਕੀ ਰਿਹਾ? ਜਿਹੜੀ 60 ਰੁਪਏ ਤੋਂ ਲੈ ਕੇ 200 ਰੁਪਏ ਦੀ ਕਿਰਪਾਨ ਆ, ਕਹਿੰਦਾ ਫ੍ਰੀ ਮਿਲ ਜਾਊ। ਹੈਰਾਨਗੀ ਦੀ ਗੱਲ ਨਹੀਂ ਗੀ ਇਹ? 10 ਰੁਪਏ ਦਾ ਕੰਘਾ ਜਿਹੜਾ ਵਾ, 20 ਰੁਪਏ ਦਾ ਲਾ ਲਓ, 50 ਦਾ ਲਾ ਲਓ, ਕਹਿੰਦਾ ਫ੍ਰੀ ਮਿਲ ਜੂ ਕੰਘਾ। ਇਹ ਅੰਮ੍ਰਿਤ ਛਕਣ ਜਾ ਰਿਹਾ ਜੀ, ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪੁੱਤਰ ਬਣਨ ਜਾ ਰਿਹਾ ਵਾ। ਹੱਦ ਹੋ ਗਈ। ਮੇਰਾ ਬਾਪੂ ਵੀ ਬੈਠਾ ਸੋਚਦਾ ਹੋਣਾਗਾ, ਮੈਂ ਇਹਨੂੰ ਸਿੱਖ ਪੰਥ ਸ਼ਾਮਲ ਕਰਨਾ ਚਾਹੁੰਦਾ। ਫਿਰ ਬੇਨਤੀ ਕਰਾਂਗਾ, ਦੁਨੀਆ 'ਚ ਅਸੀਂ ਬੜਾ ਕੁਝ ਮਹਿੰਗਾ ਖਰੀਦਿਆ, ਇੱਕ ਸਸਤੀ ਜਿਹੀ ਚੀਜ਼ ਖਰੀਦ ਲਓ, ਤੁਹਾਡੀ ਜ਼ਿੰਦਗੀ ਆਬਾਦ ਹੋਏਗੀ, ਬਰਬਾਦ ਨਹੀਂ ਹੋਏਗੀ। ਤੁਹਾਨੂੰ ਗੁਰੂ ਦੀ ਮਰਿਆਦਾ ਬਾਰੇ ਪਤਾ ਲੱਗੇਗਾ ਪਿਆਰਿਓ। ਕਦੇ ਸਿੱਖ ਰਹਿਤ ਮਰਿਆਦਾ ਦੇ ਪੰਨੇ ਪੜ੍ਹ ਕੇ ਦੇਖਿਓ। ਬੱਚੇ ਦਾ ਜਨਮ ਹੋਵੇਗਾ ਤੇ ਜਨਮ ਤੇ ਅਸੀਂ ਮਰਿਆਦਾ ਕੀ ਕਰਨੀ ਹੈ, ਆਨੰਦ ਕਾਰਜ ਤੇ ਸਿੱਖ ਨੇ ਮਰਿਆਦਾ ਕੀ ਕਾਇਮ ਕਰਨੀ ਹੈ, ਕਦੇ ਸੋਚ ਕੇ ਦੇਖਿਓ। ਮਾਫੀ ਚਾਹੁੰਦਾ, ਸਰੀਰ ਦਾ ਭਾਂਡਾ ਸਭ ਦਾ ਫੁੱਟਣਾ ਵਾ, ਤੇ ਅਸੀਂ ਆਪਣੇ ਜ਼ਿੰਦਗੀ ਦੀ ਅੰਤਮ ਕਿਰਿਆ ਕਿੱਦਾਂ ਕਰਨੀ ਹੈ, ਇਹ ਗੱਲਾਂ ਸਾਰੀਆਂ ਸਿੱਖ ਮਰਿਆਦਾ ਵਿੱਚ ਲਿਖੀਆਂ ਵਾ। ਤੇ ਸਿੱਖ ਰਹਿਤ ਮਰਿਆਦਾ ਨੂੰ ਆਪਣੇ ਘਰਾਂ ਵਿੱਚ ਲਾਗੂ ਕਰੋ।